Hey guys, good morning, Sat Sri Akal, welcome welcome to my new vlog.
ਕੁਛ ਵੀ ਗੁੱਡ ਮਾਰਨਿੰਗ ਕਿੱਥੋਂ ਲਿਖਦੇ ਪਏ ਤੁਹਾਨੂੰ ਹੁਣ?
Good morning ਹੈ, ਵੇਖੋ, ਗੁੱਡ ਮਾਰਨਿੰਗ। ਚੱਲ ਹਰਮਨ ਆਇਆ ਪੁੱਤੀ। ਹਰਮਨ ਬੇਟਾ ਮੇਰਾ, ਹਰਮਨ ਬੇਟਾ ਮੇਰਾ, ਬੁਖਾਰ ਹੋ ਰਿਹਾ ਹਰਮਨ ਨੂੰ।
ਫੜ ਲੈ ਇਹਨੂੰ।
ਉਹ ਚੱਲਿਆ ਗੋਰੂ ਬਾਹਰ। ਓ ਗੋਰੂ, ਇਧਰ ਆਇਆ। ਚੱਲ ਹਰਮਨ ਬੇਟਾ, ਇੱਥੇ ਹੀ ਬਹਿ ਜਾ, ਠੀਕ ਹੈ?
ਨਵਦੀਪ, ਤੂੰ ਜਾਣ ਜਾਣ ਕੇ ਅਗਾ ਲੈ ਕੇ ਜਾਂਦੀ ਸੀ, ਮੈਨੂੰ ਪਤਾ ਹੈ ਤੇਰਾ।
ਉੱਥੇ ਬਹਿ, ਚੱਲ ਚੱਲੀਏ। ਕੀ ਹੈਗਾ? ਜਾਣ ਜਾਣ ਕੇ ਲੱਗ ਕਿੱਥੇ ਹੈ ਗੋਰੂ? ਇੱਥੇ ਤਾਂ ਹੈ ਨਹੀਂ, ਕਿੱਧਰ ਹੈ? ਓਏ, ਕਿੱਧਰ ਚਲਾ ਗਿਆ ਸੀ? ਅੱਜ ਮੈਂ ਆਪਦਾ ਸੇਲਜ਼ਮੈਨ ਦਾ ਕੰਮ ਸ਼ੁਰੂ ਕਰ ਲਿਆ। ਪਿੰਡਾਂ 'ਚ ਕੁਝ ਤਾਂ ਮੈਂ ਜਾ ਆਇਆ, ਕੁਝ ਹੁਣ ਚੱਲਿਆ ਫਿਰ ਦੁਬਾਰੇ। ਹਰਮਨ ਨੂੰ ਦਵਾਈ ਦਵਾ ਕੇ ਫਿਰ ਉਸ ਤੋਂ ਬਾਅਦ ਚੱਲਿਆ। ਤੇ ਹਰਮਨ ਕਹਿੰਦਾ ਕੀ? ਹਾਂਜੀ ਗਾਇਸ, ਮੈਂ ਆ ਗਿਆ ਲਾਲ ਬੱਸ ਪਿੰਡ ਜੀ ਤੇ ਲੱਛਣ ਬੜੇ ਵਧੀਆ ਨੇ। ਦੇਖੋ, ਸਾਰੇ ਪਾਸੇ ਖਾਲੀ ਜਗ੍ਹਾ, ਪਾਥੀਆਂ ਪਈਆਂ ਨੇ, ਪੁਰਾਣੇ ਗੱਠਾਂ ਰੂ ਉਹਦੇ ਵਾਲੀਆਂ, ਪਰਾਲੀ ਵਾਲੀਆਂ। ਆਹ ਦੇਖੋ, ਪੁਰਾਣੇ ਸਟਾਈਲ ਦੀਆਂ ਰੂੜੀਆਂ ਤੇ ਗੁਬਾਰੇ ਲੱਗੇ ਹੋਏ ਨੇ। ਠੀਕ ਹੈ ਜੀ। ਖੇਤ ਸਾਰੇ ਖਾਲੀ ਹੋਏ ਪਏ ਨੇ, ਫਸਲ ਨੂੰ ਅੱਗ ਲਾ ਰੱਖੀ ਹੈ, ਨਾੜ ਜਿਹੜਾ ਬਚਦਾ ਥੱਲੇ ਉਸ ਨੂੰ। ਹੁਣ ਆਪਾਂ ਚੱਲਦੇ ਹਾਂ ਘਰੇ ਜੀ। ਹਾਂਜੀ ਗਾਇਸ, ਮੈਂ ਆ ਗਿਆ ਘਰੇ ਤੇ ਗੁਰੂ, ਗੁਰੂ ਕਿਉਂ ਚੁੱਪ ਕਰਕੇ ਕਿਵੇਂ ਬੈਠਾ ਹੈ? ਬਾਹਰ ਜਾਣਾ ਹੈ? ਹੈਂ? ਲੈ ਹਰਮਨ ਦੇ ਬੋਤਲ ਲੱਗ ਰਹੀ ਹੈ ਹੁਣ।
ਇਹਨਾਂ ਦੀ ਵਜ੍ਹਾ ਤੋਂ ਹੀ ਅਸੀਂ ਆਏ ਹੈ ਨਾ ਬਈ। ਨਾ ਬਈ, ਨਾ ਬਈ, ਨਾ ਬਈ, ਨਾ ਬਈ। ਗੁਰੂ, ਉਹ ਚਾਚੂ ਕੀ ਆਖਦਾ ਏ? ਚਾਚੂ ਆਖਦਾ ਹੈ ਮੇਰੇ ਵਰਗੇ ਨੇ।
ਇਹਨੂੰ ਟੀਕਾ ਲਵਾ ਦਿਓ ਇੱਕ, ਟੀਕਾ
ਹੈਂ?
ਹੁਣ ਹਿਸਾਬ ਕਿਤਾਬ ਪਤਾ ਲੱਗ ਗਿਆ ਮੈਨੂੰ।
ਲਵਾ ਦਿਓ ਇਹਨੂੰ ਇੱਕ।
ਨਾ ਬਈ, ਟੀਕਾ ਨਹੀਂ ਲਾਣਾ ਹੈ।
ਮੈਂ ਉਹਨੇ ਵੇਖ ਲਿਆ ਹਿਸਾਬ ਕਿਤਾਬ ਯਾਰ, ਸਾਰੇ ਠੀਕ ਮੇਰੇ ਵਰਗੇ ਨੇ।
ਅੱਜ ਹਰਮਨ ਨੂੰ ਬੁਖਾਰ ਸਾਰਾ ਦਿਨ ਹੀ ਹੋ ਗਿਆ ਚੜ੍ਹਦੇ ਨੂੰ।
ਚਾਚੂ ਵੀ ਇਹਦੇ ਵਰਗਾ ਹੀ ਹੈ। ਆ ਵੇਖ, ਆ ਗਿਆ ਨਾ ਚਾਚੂ ਹੈ ਬੇਟਾ ਇਹ।
ਆ ਜਾ। ਉਹ ਮੈਂ ਵੀ ਉਹ ਬੋਲਦਾ ਪਿਆ ਨਾ ਜ਼ਿਆਦਾ ਤਾਂ ਕਰਕੇ।
ਹਾਂ, ਵੇਖ ਲੈ।
ਉਹ ਭਾਊ ਰਹਿਣ ਦੇ।
ਓਏ ਵੇਖਦਾ ਵਾ, ਬਿਨਾ ਮੂੰਹ ਵਾਲਾ ਕਿੱਥੋਂ ਬੋਲਦਾ ਪਿਆ, ਮੂੰਹ ਤਾਂ ਹੈ ਨਹੀਂ ਇਹਦੇ।
ਓਏ।
ਕਿੱਥੇ ਚੜਿਆ ਬੈਠਾ ਹੈ?
ਸੂਈ ਲੱਗ ਗਈ। ਲੈ, ਇੰਨਾ ਕੰਮ ਹੁੰਦਾ ਹਰਮਨ ਯਾਰ ਬਸ।
ਕੀ ਕਰਦਾ ਚਾਚੂ?
ਠੀਕ ਹੈ। ਹੈਂ, ਕਹਿੰਦੇ ਲਾਵੇਗਾ ਕੌਣ? ਅੱਜ ਜਿਵੇਂ ਹੁਣ ਲਾਈ ਐਵੇਂ ਆਪਾਂ ਲਾ ਦਾਂਗੇ।
ਤੁਹਾਡੇ ਕੋਲੋਂ ਨਹੀਂ।
ਉਹ ਯਾਰ ਮੈਂ ਲਾ ਦਾਂਗਾ, ਕਹਿੰਦਾ ਤੁਹਾਡੇ ਕੋਲ ਨਹੀਂ ਤੁਰਵਾਉਂਦਾ ਕਿਉਂ?
ਮੈਂ ਵੀ ਡਰਦੀ ਸੀ ਪਹਿਲੇ, ਤੁਸੀਂ ਲਾਉਂਦੇ ਸੀ ਮੇਰੀ।
ਔਰ ਹਾਂ।
ਪੂਰੀ ਸੂਈ ਲਾਈ ਸੀ ਮੰਮੀ ਨੇ ਮੇਰੀ ਤਾਂ। ਹਾਂਜੀ, ਮੰਮੀ ਨੇ ਇੱਥੇ ਬਣਾਏ ਨੇ ਆਲੂ ਮਟਰ, ਆਲੂ ਤਾਂ ਮੈਨੂੰ ਲੱਗਦਾ ਹੈ ਹੀ ਨਹੀਂ। ਤੇ ਇੱਥੇ ਬਣਾਏ ਨੇ ਚਾ ਇਹ 'ਚ ਕੀ ਲੱਗੇ ਚਾਵਲ, ਮੇਰੇ ਫੇਵਰੇਟ ਆਲੂ ਮਟਰ ਦੇ ਚਾਵਲ।
ਆ ਗੋਰੂ ਦੇਖੋ ਚੱਪਲ ਦੀ ਕੀ ਹਾਲਾਤ ਕਰੀ ਖੜਾ। ਓ ਗੋਰੂ, ਓਏ ਓ ਮਲੰਗ, ਉਹ ਸੁਣਦਾ ਨਹੀਂ ਤੈਨੂੰ? ਜਾਈਂ ਓਏ, ਜਾਈਂ ਭੱਜ ਕੇ ਤੋੜ ਦੇਗਾ ਹੁਣ ਚੱਪਲ ਜੀ ਦਾ। ਉਹ ਛੱਡ ਕੇ ਭੱਜ ਗਿਆ। ਹੁਣ ਵੇਖ ਇਹ। ਤੂੰ ਸਾਈਡ ਤੇ ਕਰਕੇ ਰੱਖ ਦੇ ਨਾ ਉਹਨੂੰ, ਕਿਉਂ ਛੇੜੀ ਜਾਨੀ ਆ? ਫਿਰ ਕਹੇਂਗੀ ਵੱਢਦਾ ਹੈ।
ਗੁਰੂ, ਓਏ ਗੁਰੂ, ਗੁਰੂ ਇੱਧਰ ਆ। ਗੁਰੂ ਓਏ, ਵੇਖ ਲੈ ਦੋਵੇਂ ਇੱਕੋ ਜਿਹੇ ਹੋਏ ਖੜੇ ਨੇ ਹੁਣ। ਇਹਨੂੰ ਨੀਂਦਰਾਂ ਚੜੀਆਂ ਖੜੀਆਂ ਨੇ ਤੇ ਫਿਰ ਵੀ ਕਹਿੰਦਾ ਵੀ ਆ ਮੈਂ ਰੋਟੀ ਖਾਂਦਾ ਪਿਆ, ਕਹਿੰਦਾ ਰੋਟੀ ਹੋਰ ਖਾਣੀ ਆ। ਵੇਖ ਇਹ ਅੱਖਾਂ ਅੱਖਾਂ ਬੰਦ, ਇਹ ਬੰਦ ਹੋ ਗਈਆਂ, ਉਹ ਬੰਦ ਹੋ ਗਿਆ ਹੋ ਗਿਆ।
ਵੇਖ ਵੇਖ ਵੇਖ। ਨਹੀਂ ਸੋ- ਸੌਣ ਦਾ ਹੈਗਾ ਤੇ ਸੌ ਜਾ ਜਾ ਕੇ।
ਉਹਦੇ ਸੌਂ ਜਾ ਜਾ ਕੇ ਆਪਦੇ ਬਿਸਤਰੇ ਤੇ, ਉਹ ਚਲੋ ਸੌਂ ਜਾ ਕੇ।
ਜਾ ਕੇ ਸੋ ਜਾ। ਦੇਖਿਆ ਕਿਵੇਂ?
ਟਿਕ ਜਾ ਜਾ ਤੇ।
ਗੁਰੂ, ਗੁਰੂ ਸੌਂ ਜਾ ਬੇਟਾ, ਸੌਂ ਜਾ।
ਗੁਰੂ ਸੌ ਜਾ ਪੁੱਤ। ਅੱਖਾਂ ਖੋ ਵੇਖੀ ਹੁਣ ਵੇਖੀ ਇਹ ਚੂਚੀਆਂ ਆਉਂਦੀਆਂ ਜਾਂਦੀਆਂ ਨੇ ਤੇ ਵੇਖ ਤਾਂ ਸਹੀ, ਅੱਖਾਂ ਚੂਚੀਆਂ ਆਉਂਦੀਆਂ।
ਇਹਨੂੰ ਦਿੱਕਤ ਕੀ ਹੈ? ਇਹਨੂੰ ਮੈਨੂੰ ਦਿੱਕਤ ਇਹ ਲੈ ਗੁਰੂ।
ਓਏ ਝਟਕੇ ਆਉਂਦੇ।
ਕੁਛ ਨਹੀਂ ਹੁੰਦਾ, ਲੈ ਲੈ ਖਾ ਲੈਣ ਦੇ, ਖਾਣਾ ਖਾ ਲੈਣ ਦੇ, ਕੁਛ ਨਹੀਂ ਹੁੰਦਾ।
ਹੁਣ ਬਸ।
ਇਹ ਇਸੇ ਵਾਸਤੇ ਹੀ ਬੈਠਾ ਸੀ ਵੀ ਚਾਵਲ ਖਵਾਉਣ ਮੈਨੂੰ। ਵਾਹ ਬਾਈ ਵਾਹ। ਹਾਂਜੀ ਗਾਇਸ, ਆਪਣਾ ਖਾਣਾ ਪੀਣਾ ਹੋ ਗਿਆ ਤੇ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਹਾਂ ਐਂਡ। ਅੱਜ ਸਾਰਾ ਦਿਨ, ਯਾਨੀ ਕਿ ਅੱਜ ਮੇਰਾ ਪਹਿਲਾ ਦਿਨ ਸੀ ਸੇਲਜ਼ਮੈਨ ਦੇ ਤੌਰ ਤੇ ਮੈਂ ਗਿਆ ਸੀ ਤੇ ਥੋੜਾ ਕਨਫਿਊਜ਼ ਵੀ ਸੀ ਮੈਂ ਉੱਥੇ ਵੀ, ਵਲੋਗ ਨਹੀਂ ਬਣਾ ਸਕਿਆ ਮੈਂ। ਇੱਕ ਦੋ ਜਗ੍ਹਾ ਤੇ ਥੋੜਾ ਮੋਟਾ ਹੀ ਬਣਾਇਆ ਬਸ, ਤੇ ਥੋੜਾ ਕਨਫਿਊਜ਼ਨ ਹੁੰਦਾ, ਹੌਲੀ ਹੌਲੀ ਕਰਕੇ ਸੈੱਟ ਹੋਊਗਾ ਜੀ। ਇੱਧਰ ਦੇਖੋ ਇਹਨਾਂ ਦਾ ਪਿਆਰ। ਓ ਗੁਰੂ।
ਲੜਦਾ ਵੀ ਮੇਰੇ ਨਾਲ ਬਹੁਤ ਹੈ।
ਲੜਦਾ ਤੇਰੇ ਨਾਲ ਲੜਨਾ, ਹੋਰ ਤੇ ਲੜਨ ਵਾਸਤੇ ਹੋਰ ਪਾਲਣ ਜਾਵੇਗਾ ਹੁਣ ਇਹ। ਹੈਂ ਗੁਰੂ, ਕਿੰਨਾ ਸ਼ਰੀਫ ਬਣਿਆ ਪਿਆ ਯਾਰ ਤੂੰ, ਕੀ ਚੱਕਰ ਹੈ ਤੈਨੂੰ? ਚਲੋ ਜੀ, ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵਲੌਗ ਚ, ਬਾਏ।